ਅੱਜ ਦਾ ਦਿਨ 1 ਅਗਸਤ ਹੈ ਅਤੇ ਅੱਜ 10 ਵਜੇ ਤੋਂ ਲੈ ਕੇ 2 ਵਜੇ ਤੱਕ ਅੰਮ੍ਰਿਤਸਰ ਤੋਂ ਜਲੰਧਰ ਹਾਈਵੇ ਦੇ ਉੱਤੇ ਜਿਹੜਾ ਟੋਲ ਪਲਾਜ਼ਾ ਢਿੱਲਵਾਂ ਆਉਂਦਾ ਹੈ, ਉਹ ਕਿਸਾਨਾਂ ਵੱਲੋਂ ਫ੍ਰੀ ਕੀਤਾ ਜਾਵੇਗਾ ਅਤੇ ਇਸ ਦੇ ਵਿੱਚ ਜਿਹੜੀ ਆਵਾਜਾਈ ਨਹੀਂ ਰੋਕੀ ਜਾਵੇਗੀ ਅਤੇ ਜਿਹੜਾ ਯਾਤਰੂ ਨੇ ਉਹਨਾਂ ਨੂੰ ਪਰੇਸ਼ਾਨ ਨਹੀਂ ਕੀਤਾ ਜਾਵੇਗਾ। ਕਿਸਾਨਾਂ ਦਾ ਕਹਿਣਾ ਹੈ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ, ਜਿਹੜਾ ਡੇਰਾ ਬਿਆਸ ਹੈ ਉਸ ਦੇ ਰੋਸ ਵਜੋਂ ਅਸੀਂ ਇਹ ਕੰਮ ਕਰਨਾ, ਕਿਉਂਕਿ ਜਿਹੜਾ ਡੇਰਾ ਬਿਆਸ ਦਾ ਮੁਖੀ ਹੈ ਉਹ ਧੱਕਾ ਕਰ ਰਿਹਾ। ਉਹ ਬਿਆਸ ਦੇ ਦਰਿਆ ਦੇ ਵਿੱਚ ਵੀ ਬੰਨ੍ਹ ਲਗਾ ਕੇ ਜਿਹੜਾ ਉਸ ਦੇ ਨਾਲ ਲੱਗਦੀਆਂ ਜ਼ਮੀਨਾਂ ਨੇ ਉਹਨਾਂ ਨੂੰ ਜਿਹੜੀ ਢਾਹ ਲੱਗ ਰਹੀ ਹੈ, ਉਹ ਆਪਣੇ ਵਾਲਾ ਪਾਸਾ ਜਿਹੜਾ ਉਹ ਬੰਨ੍ਹ ਮਾਰ ਕੇ ਰੋਕ ਰਹੇ ਨੇ ਅਤੇ ਦੂਜੇ ਪਾਸੇ ਜ਼ਮੀਨਾਂ ਦਾ ਉਜਾੜਾ ਹੋ ਰਿਹਾ ਅਤੇ ਜਿਹੜਾ ਪ੍ਰਸ਼ਾਸਨ ਹੈ ਉਹ ਕੁੰਭਨੀਤ ਸੁੱਤਾ ਪਿਆ ਅਤੇ ਜਿਹੜਾ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਹੈ, ਅਸੀਂ ਟੋਲ ਪਲਾਜ਼ੇ ਹੀ ਨਿਰੋਲ ਕਰਾਂਗੇ। ਅਤੇ ਕੀ ਕਹਿਣਾ ਬਲਦੇਵ ਸਿੰਘ ਸਿਰਸਾ ਕਿਸਾਨ ਆਗੂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
10 ਵਜੇ ਤੋਂ ਲੈ ਕੇ ਤੇ 2 ਵਜੇ ਤੱਕ ਇਹ ਜਿਹੜਾ ਟੋਲ ਪਲਾਜ਼ਾ ਹੈ, ਇਹ ਫ੍ਰੀ ਕੀਤਾ ਜਾਵੇਗਾ। ਔਰ ਮੈਂ ਬੇਨਤੀ ਕਰਦਿਆਂ ਕਿ ਅਸੀਂ ਟ੍ਰੈਫਿਕ ਜਾਮ ਨਹੀਂ ਕਰਾਂਗੇ, ਕਿਉਂਕਿ ਟ੍ਰੈਫਿਕ ਜਾਮ ਕਰਨ ਦੇ ਨਾਲ ਆਮ ਜਨਤਾ ਜਿਨ੍ਹਾਂ ਨੇ ਸਫ਼ਰ ਕਰਨਾ ਹੁੰਦਾ ਉਹਨਾਂ ਨੂੰ ਪਰੇਸ਼ਾਨੀਆਂ ਆਉਂਦੀਆਂ ਨੇ। ਕਿਸੇ ਨੇ ਗਮੀ 'ਚ ਜਾਣਾ, ਕਿਸੇ ਖੁਸ਼ੀ ਜਾਣਾ, ਕਿਸੇ ਬਿਮਾਰ ਨੂੰ ਦਵਾਈ ਲੈ ਦੇਣ ਵਾਸਤੇ ਜਾਣਾ ਹੈ। ਸੋ ਅਸੀਂ ਕਿਸੇ ਵੀ ਕਿਸਮ ਦੀ ਜਿਹੜੀ ਆ ਟ੍ਰੈਫਿਕ ਵਿੱਚ ਕੋਈ ਵਿਘਨ ਨਹੀਂ ਪਾਵਾਂਗੇ। ਲੇਕਿਨ ਇਹ ਜਿਹੜਾ ਟੋਲ ਪਲਾਜ਼ਾ ਹੈ, ਇਹ 4 ਘੰਟੇ ਫ੍ਰੀ ਕੀਤਾ ਜਾਵੇਗਾ। ਕਿਸੇ ਵੀ ਵਹੀਕਲ ਦੇ ਉੱਤੇ ਪਰਚੀ ਨਹੀਂ ਲੱਗੇਗੀ। ਪਰ ਕਾਰਨ ਕੀ ਆ, ਕਿਉਂ ਕਰ ਰਹੇ ਆ? ਉਹ ਇਸ ਕਰਕੇ ਕਰ ਰਹੇ ਆ ਕਿ ਪਿੰਡ ਮੰਡ ਬਟਾਲਾ ਪੱਤੀ ਪਿਰਥੀਪੁਰ ਗੁਰਦੁਆਰਾ ਸਾਹਿਬ ਦੀ 6 ਏਕੜ ਜ਼ਮੀਨ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਨੇ 2 ਏਕੜ ਜ਼ਮੀਨ ਦੇ ਕੇ ਤੇ 6 ਏਕੜ ਜ਼ਮੀਨ ਹੜੱਪ ਲਈ। ਉਹ ਜਿਹੜਾ ਤਬਾਦਲਾ ਹੋਇਆ ਗਲਤ ਹੋਇਆ, ਉਹ ਤਬਾਦਲਾ ਰੱਦ ਕਰਾਉਣ ਲਈ। ਦੂਸਰਾ ਮਸਲਾ ਇਹ ਆ ਕਿ ਜਿਹੜਾ ਦਰਿਆ ਦਾ ਸੱਜਾ ਪਾਸਾ ਹੈ, ਉਹ ਡੇਰਾ ਰਾਧਾ ਸੁਆਮੀਆਂ ਵੱਲੋਂ ਪੂਰ ਕੇ ਤੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਉਹ ਦਰਿਆ ਦੀ, ਲੋਕਾਂ ਦੀ ਮਾਲਕੀ ਜ਼ਮੀਨ, ਪੰਚਾਇਤੀ ਜ਼ਮੀਨਾਂ ਉਹ ਉਹਨਾਂ ਨੇ ਹਜ਼ਾਰਾਂ ਏਕੜ ਹੜੱਪ ਕਰ ਲਈਆਂ ਨੇ। ਔਰ ਅੱਗੇ ਤੋਂ ਅੱਗੇ ਦਰਿਆ ਜਿਹੜਾ ਉਹਨੂੰ ਧੱਕ ਰਹੇ ਨੇ ਢਿਲਵਾਂ ਸਾਈਡ ਤੇ, ਤੇ ਢਿਲਵਾਂ ਸਾਈਡ ਦੀ ਜਿਹੜੀ ਜ਼ਮੀਨ ਹੈ ਉਹ ਬਰਬਾਦ ਹੋ ਰਹੀ ਆ, ਦਰਿਆ ਬੁਰਦ ਹੋ ਰਹੀ ਆ।
ਔਰ ਇਹਦੇ ਸਬੰਧ ਦੇ ਵਿੱਚ ਅਸੀਂ ਹਾਈ ਕੋਰਟ 'ਚ ਗਏ ਹਾਂ ਔਰ 30/5/2024 ਦੇ ਮਾਨਯੋਗ ਹਾਈ ਕੋਰਟ ਦੇ ਆਰਡਰ ਨੇ ਕਿ ਦਰਿਆ ਦੇ ਨਾਲ ਕੋਈ ਛੇੜਛਾੜ ਨਹੀਂ ਕਰੇਗਾ, ਪਰ ਦਰਿਆ ਦੇ ਨਾਲ ਰਾਧਾ ਸਵਾਮੀਆਂ ਵੱਲੋਂ ਛੇੜਛਾੜ ਜਾਰੀ ਰਹੀ, ਦਰਿਆ ਪੂਰਦੇ ਰਹੇ, ਅਗਲੇ ਪਾਸੇ ਢਾਉਂਦੇ ਰਹੇ। ਪਰ ਸਭ ਤੋਂ ਵੱਡੀ ਦੁੱਖ ਦੀ ਗੱਲ, Deputy Commissioner Amritsar, Deputy Commissioner Kapurthala, mining ਅਧਿਕਾਰੀ ਕਪੂਰਥਲਾ, ਮਾਈਨਿੰਗ ਅਧਿਕਾਰੀ ਡਰੇਨੇਜ ਵਿਭਾਗ ਕਪੂਰਥਲਾ ਅੰਮ੍ਰਿਤਸਰ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ। ਏਡੇ ਬੇਸ਼ਰਮ ਅਫਸਰ ਜਿਹੜੇ ਕਿ ਡੇਰੇ ਦੇ ਪੈਰੋਕਾਰ ਬਣ ਕੇ ਰਹਿ ਗਏ ਤੇ ਲੋਕਾਂ ਦੀਆਂ ਜ਼ਮੀਨਾਂ ਬਰਬਾਦ ਹੋ ਰਹੀਆਂ ਨੇ, ਸੁੱਤੇ ਨੇ ਤੇ ਹਾਈ ਕੋਰਟ ਦੇ ਆਰਡਰਾਂ ਨੂੰ ਟਿੱਚ ਜਾਂਦੇ ਆ। ਅਸੀਂ ਫਿਰ ਬਾਅਦ ਚ ਕੰਟੈਂਪਟ ਪਾਈ ਹਾਈ ਕੋਰਟ ਦੇ ਵਿੱਚ ਕਿ ਡੇਰੇ ਵੱਲੋਂ ਹਾਈ ਕੋਰਟ ਦੇ ਆਰਡਰਾਂ ਨੂੰ ਟਿੱਚ ਜਾਣ ਦਿਆ, ਉਹ ਦਰਿਆ ਪੂਰਿਆ ਜਾ ਰਿਹਾ। ਲੇਕਿਨ ਉਸ ਤੇ ਕਾਰਵਾਈ ਜਿਹੜੀ ਨਾ ਹੋਈ ਤੇ ਅਸੀਂ ਕੰਟੈਂਪਟ ਪਾਈ ਤੇ ਕੰਟੈਂਪਟ ਪਾਉਣ ਤੋਂ ਬਾਅਦ SDM Bholath, SDM Baba Bakala, drainage mining ਵਿਭਾਗ ਅੰਮ੍ਰਿਤਸਰ, ਡਰੇਨੇਜ ਮਾਈਨਿੰਗ ਵਿਭਾਗ ਕਪੂਰਥਲਾ, ਬੇਸ਼ਰਮ ਅਫਸਰ, ਮਰੀ ਜ਼ਮੀਰ ਦੇ ਅਫਸਰ ਹਾਈ ਕੋਰਟ ਨੂੰ ਗਲਤ ਜਵਾਬ ਦਿੰਦੇ ਆ। ਕਹਿੰਦੇ ਨੇ ਕਿ ਡੇਰੇ ਵੱਲੋਂ ਕੋਈ ਛੇੜਛਾੜ ਨਹੀਂ ਹੋ ਰਹੀ, ਜਿਸ ਕਰਕੇ ਹੁਣ ਅਸੀਂ ਦੁਬਾਰਾ ਫਿਰ ਕੀਤਾ। ਔਰ ਇਸ ਤੋਂ ਅੱਗੇ ਜਾਵਾਂ, ਦਰਿਆ ਬਿਆਸ, ਜੋ ਕਿ ਦਰਿਆ ਬਿਆਸ ਦੇ ਵਿੱਚ ਡੇਰਾ ਰਾਧਾ ਸੁਆਮੀ ਸੀਵਰੇਜ ਦਾ ਪਾਣੀ ਪਾ ਰਹੇ ਨੇ। ਔਰ ਇਹ ਜਿਹੜਾ ਦਰਿਆ ਬਿਆਸ ਦਾ ਪਾਣੀ ਆ, ਇਹ ਹਰੀਕੇ ਹੈੱਡ ਤੋਂ ਰਹਿਰਾ ਰਾਹੀਂ ਰਾਜਸਥਾਨ 'ਚ ਜਾ ਰਿਹਾ।